ਦਲਜਿੰਦਰ, ਮੈਂ ਤੇ ਇਹ ਸੋਚਿਆ ਸੀ ਵੀ ਹੁਣ ਜਿੰਨਾ ਖਾਣਾ ਨਾ ਜੋ ਜੋ ਹੈਗਾ ਵਾ ਤੇ ਲਈ ਜਾ, ਕਿਉਂ ਉਹ ਜੰਮੀ ਜਿਹੜੀ ਆ ਨਾ, ਉਹਦੇ ਨਾਲ ਹੀ ਸਭ ਕੁਝ ਜਾਣਾ ਸੀ, ਹੋਰ ਇਹਨੇ ਕਿਹਨੂੰ ਕਿਹਨੂੰ ਦੇਣਾ ਸੀ? ਤੈਨੂੰ ਤਾਂ ਕੁਛ ਦੇਣਾ ਨਹੀਂ ਸੀ ਇਹਨਾਂ ਨੇ ਮੁੜ ਕੇ ਇਹਨਾਂ ਨੇ।
ਬੜਾ ਮੂੰਹ ਸੁੱਟਿਆ ਵਾ, ਕੀ ਗੱਲ ਹੋਈ ਆ?
ਮੂੰਹ ਗਾਲੀ ਸੁੱਟਣਾ ਵਾ, ਮੋੜ ਤੇ ਖਲੋਤਾ ਸੀ, ਉੱਥੇ ਮੁੰਡੇ ਪੁੱਛਣ ਡੈ ਪਏ ਸੀ ਵੀ ਕੱਲ ਬੜਾ ਬੋਲਣ ਡੇ ਭੈਣ ਤੇ ਮੰਮੀ ਨਾਲ, ਕੀ ਗੱਲਬਾਤ ਹੋ ਗਈ? ਕੀ ਜਵਾਬ ਦਿੰਦਾ ਮੈਂ ਅੱਗੇ?
ਤੇ ਤੁਸੀਂ ਸਾਰਾ ਕੁਝ ਸੱਚ ਦੱਸਦੇ, ਤੁਸੀਂ ਝੂਠ ਕਿਉਂ ਦੱਸਿਆ?
ਸੰਦੀਪ, ਭਾਵੇਂ ਜੋ ਮਰਜ਼ੀ ਹੋ ਜੇ, ਲੋਕੀ ਗੱਲਾਂ ਕਰਦੇ ਹੁੰਦੇ ਆ।
ਉਹਨਾਂ ਨੇ ਫੇਰ ਇਕੱਠੇ ਹੋ ਜਾਣਾ ਵਾ ਤੇ ਬੁਰੇ ਅਸੀਂ ਬਣ ਜਾਣਾ ਵਾ। ਤੂੰ ਐਵੇਂ ਸਲਾਹਾਂ ਦੇਣ ਦੀ ਪੁੱਠੀਆਂ ਹੀ।
ਦੱਸ ਇਹਦੇ ਵਿੱਚ ਬੁਰੇ ਬਣਨ ਵਾਲੀ ਗੱਲ ਕਿਹੜੀ ਆ, ਇਹ ਤੇ ਮੈਨੂੰ ਦੱਸੋ। ਧੀ ਆ ਸਾਡੀ ਉੱਥੇ।
ਮੇਰੀ ਗੱਲ ਸੁਣ, ਉਹਨਾਂ ਦੀ ਵੀ ਧੀ ਆ ਉਹ, ਠੀਕ ਆ? ਜੇ ਸਾਡੀ ਉੱਥੇ ਧੀ ਵਿਆਹੀ ਆ ਤੇ ਸਰ ਪਿੰਡ ਦਾ ਤੇ ਨਾਂ ਤੂੰ ਅੱਜ ਲਿਆ ਵਾ। ਜੇ ਤੂੰ ਪਿੰਡ ਹੀ ਜਾਣਾ ਵਾ ਤੇ ਦੋਵੇਂ ਜਣੇ ਹੋ ਆਉਂਦੇ ਆ ਜਾ ਕੇ, ਲੜਾਈ ਵਾਲੀ ਤੇ ਕੋਈ ਗੱਲ ਹੀ ਨਹੀਂ ਹੈ ਵਿੱਚ ਇਹਦੇ।
ਮੈਂ ਤਾਂ ਹੀ ਤੇ ਤੁਹਾਨੂੰ ਕਹਿੰਦੀ ਆ ਕਿ ਮੈਂ ਜਾਣਾ ਜੇ, ਪਹਿਲਾਂ ਦੱਸ ਦਿੱਤਾ ਵਾ, ਫਿਰ ਨਾ ਕਿਹੋ ਕਿ ਮੈਨੂੰ ਆਹ ਕੰਮ ਆ ਤੇ ਉਹ ਕੰਮ ਆ।